ਸਿਕਸ ਸਾਈਡ ਐਸਟ੍ਰੋਟਰਫ ਦੀ ਸ਼ੁਰੂਆਤ ਹੋਈ ਹੈ। ਮੈਂ ਮੈਨੂੰ ਪਤਾ ਹੈ ਦਸ਼ਮੇਸ਼ ਹਾਕੀ ਕਲੱਬ ਲਾਲੀ, ਮੈਂ ਇੱਥੇ ਆਇਆ ਸੀ ਜਦੋਂ ਐਮਪੀ ਹੁੰਦਾ ਸੀ, ਤਾਂ ਮੈਂ ਗਰਾਊਂਡ ਦੇ ਵਿੱਚ ਅਕਸਰ, ਕਿਉਂਕਿ ਇੱਧਰ ਬਨਾਸਰ ਬਾਗ ਸੈਰ ਕਰਨ ਆਈਦਾ ਸੀ, ਇੱਧਰ ਆ ਜਾਈਦਾ ਸੀ, ਤਾਂ ਉਦੋਂ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਪ੍ਰਮਾਤਮਾ ਨੇ ਕਦੇ ਕੋਈ ਇਹੋ ਜਿਹਾ ਦਿਨ ਲਿਆਂਦਾ ਕਿ ਮੇਰੇ ਕਲਮ ਦੇ ਵਿੱਚ ਇੰਨਾ ਜ਼ੋਰ ਦੇਤਾ, ਮੇਰੀ ਕਲਮ ਦੇ ਵਿੱਚ ਇੰਨੀ ਤਾਕਤ ਦੇਤੀ ਕਿ ਮੈਂ ਇੱਥੇ ਐਸਟ੍ਰੋਟਰਫ ਲਾ ਸਕਦਾ ਹੋਇਆ ਤਾਂ ਮੈਂ ਲਾਉਂਗਾ। ਸੋ ਅੱਜ ਉਹ ਪੂਰਾ ਹੋ ਗਿਆ ਸੁਪਨਾ, ਵੇਟ ਲਿਫਟਿੰਗ ਦਾ ਸੈਂਟਰ ਬਣਿਆ। ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ, ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ, ਕਿ ਪੰਜਾਬ ਨੇ ਏਸ਼ੀਅਨ ਦੇ ਵਿੱਚ ਵੀਹ ਮੈਡਲ, ਵੀਹ ਪੰਜਾਬੀਆਂ ਦੇ ਮੈਡਲ ਨੇ। ਔਰ ਅਸੀਂ ਗੋਲਡ ਮੈਡਲ ਨੂੰ ਪਚੱਤਰ ਲੱਖ, ਸਿਲਵਰ ਨੂੰ ਪੰਜਾਹ, ਬ੍ਰੌਂਜ਼ ਨੂੰ ਤੀਹ। ਸੋਲਾਂ ਜਨਵਰੀ ਨੂੰ ਇੱਕ ਫੰਕਸ਼ਨ ਰੱਖਿਆ, ਅੱਜ ਹੀ ਫੈਸਲਾ ਕੀਤਾ, ਕਿਉਂਕਿ ਮੈਂ ਅੱਜ ਮੈਂ ਸਪੋਰਟਸ ਮਿਨਿਸਟਰ ਮੀਤ ਹੇਅਰ ਜੀ ਨਾਲ ਮੀਟਿੰਗ ਕਰਕੇ ਆ ਰਿਹਾ ਸਵੇਰੇ। ਸੋਲਾਂ ਜਨਵਰੀ ਨੂੰ ਜਿਹੜੇ ਏਸ਼ੀਅਨ ਗੇਮਾਂ ਦੇ ਜੇਤੂ ਨੇ ਤੇ ਨੈਸ਼ਨਲ ਗੇਮਾਂ ਦੇ ਜੇਤੂ ਨੇ, ਉਹਨਾਂ ਨੂੰ ਇਨਾਮ ਵੰਡਾਂਗੇ। ਪਚੱਤਰ ਲੱਖ ਰੁਪਇਆ ਗੋਲਡ ਵਾਲਾ ਏਸ਼ੀਅਨ ਨੂੰ ਤੇ ਬਾਕੀ ਜਿੰਨੇ ਵੀ ਸਾਡੀ ਪਾਲਿਸੀ ਕਹਿੰਦੀ ਹੈ ਨੈਸ਼ਨਲ ਦੇ ਵਿਨਰਸ ਨੂੰ। ਅੱਛਾ, ਪਚੱਤਰ ਲੱਖ ਇਦਾਂ ਨਹੀਂ ਹੈਗਾ ਜਿਵੇਂ ਬੈਠੇ ਆ ਵੇਟ ਲਿਫਟਿੰਗ ਦੇ ਵਿੱਚ ਸਾਡੀ ਭੈਣ ਨੇ ਬ੍ਰੌਂਜ਼ ਜਿੱਤਿਆ, ਇੰਡੀਵਿਜੂਅਲ ਤਾਂ ਮਿਲੂਗਾ ਹੀ ਮਿਲੂਗਾ, ਕਿਸੇ ਨੇ ਗੋਲਡ ਵੀ ਜਿੱਤਿਆ ਗੋਲੇ 'ਚ, ਗੋਲਾ ਸੁੱਟਣ 'ਚ ਕਿਸੇ ਨੇ ਕੁਛ, ਮੈਸ ਦੀ ਕੁੜੀ ਹੈ ਜਿਹੜੀ ਮੈਸ ਪਿੰਡ ਇੱਥੇ, ਉੱਥੋਂ ਦੀ ਕੁੜੀ ਉਹਨੇ ਜਿੱਤਿਆ, ਇਹ ਤਾਂ ਮਿਲਣਾ ਹੀ ਮਿਲਣਾ। ਹਾਕੀ ਟੀਮ ਨੂੰ, ਹਾਕੀ ਟੀਮ ਨੇ ਗੋਲਡ ਜਿੱਤਿਆ ਏਸ਼ੀਅਨ 'ਚ, ਦਸ ਪੰਜਾਬੀ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਹਾਕੀ ਟੀਮ ਨੂੰ, ਸਾਰੀ ਟੀਮ ਨੂੰ ਪਚੱਤਰ ਲੱਖ ਦੇਵਾਂਗੇ, ਨਾ, ਕੱਲੇ ਕੱਲੇ ਪਲੇਅਰ ਨੂੰ ਪਚੱਤਰ ਪਚੱਤਰ ਲੱਖ ਦੇਵਾਂਗੇ। ਸਾਢੇ ਸੱਤ ਕਰੋੜ ਕੱਲੀ ਹਾਕੀ ਟੀਮ ਨਾਲ, ਹਰਮਨਪ੍ਰੀਤ ਹੋਰਾਂ ਦਾ, ਹਾਰਦਿਕ ਹੋਰਾਂ ਦਾ, ਗੁਰਜੰਟ ਹੋਰਾਂ ਦਾ, ਸ਼ਮਸ਼ੇਰ ਹੋਰਾਂ ਦਾ। ਸੋ ਇਸ ਕਰਕੇ ਨਾਲ ਅਸੀਂ ਇੱਕ ਫੈਸਲਾ ਇੱਕ ਹੋਰ ਕਰ ਲਿਆ। ਮੈਂ ਆਖਿਆ ਮੀਤ, ਬਾਅਦ ਚ ਤਾਂ ਯਾਰ ਕੋਈ ਵੀ ਇਨਾਮ ਦੇ ਦੂਗਾ, ਜੋ ਜਿੱਤਿਆ ਹੈ ਤਾਂ ਕੋਈ ਵੀ ਪਿੰਡ ਟੂਰਨਾਮੈਂਟ ਤੇ ਬੁਲਾ ਲੈਂਦੇ ਨੇ, ਮਾਨ ਸਨਮਾਨ। ਮੈਂ ਕਿਹਾ ਯਾਰ ਪਹਿਲਾਂ ਜਿੱਤਣ ਜੋਗੇ ਤਾਂ ਕਰੀਏ। ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਜਿਹੜਾ ਨੈਸ਼ਨਲ ਵਿਨਰ ਹੋ ਗਿਆ, ਏਸ਼ੀਅਨ ਦੀ, ਕਾਮਨਵੈਲਥ ਦੀ ਜਾਂ ਓਲੰਪਿਕ ਦੀ ਤਿਆਰੀ ਕਰਦਾ, ਅੱਠ ਲੱਖ ਰੁਪਏ ਉਹਨੂੰ ਪਹਿਲਾਂ ਦੇਵਾਂਗੇ ਕਿ ਘੱਟੋ ਘੱਟ ਸ਼ੂ ਜਾਂ ਗੱਦਾ ਉਹ ਤਾਂ ਲਓ ਜਿਹੜਾ ਉੱਥੇ ਖੇਡਿਆ ਜਾਂਦਾ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਰਹਿੰਦੇ, ਉੱਥੇ ਗੱਦੇ ਹੁੰਦੇ ਨੇ, ਗ੍ਰਿਪ ਹੀ ਨਹੀਂ ਬਣਦੀ। ਹੁਣ ਜਿਹੜਾ ਅੱਜ ਮੈਨੂੰ ਡੀ ਸਾਹਿਬ ਨੇ ਦਿਖਾਇਆ ਜਿਹੜਾ ਵੇਟ ਲਿਫਟਿੰਗ ਦਾ ਸੈਂਟਰ, ਬਿਲਕੁਲ ਸੇਮ ਹੈ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ। ਜਦੋਂ ਇੱਥੋਂ ਕਰਕੇ ਜਾਵਾਂਗੇ ਤਿਆਰੀ ਤਾਂ ਉੱਥੇ ਕੋਈ ਓਪਰਾਪਣ ਨਹੀਂ ਲੱਗੂਗਾ। ਸੋ ਆ ਬੱਚੇ ਬੈਠੇ ਛੋਟੇ ਛੋਟੇ, ਬੇਟੇ ਸਪੋਰਟਸ ਦੇ ਵਿੱਚ ਆਓ, ਕੋਚਿਸ ਤੁਹਾਡੇ ਬਹੁਤ ਸ਼ਾਨਦਾਰ ਨੇ, ਮਿਹਨਤ ਕਰੋ। ਪੋਡੀਅਮ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ। ਜਿਸ ਦਿਨ ਤੁਸੀਂ ਪੋਡੀਅਮ ਤੇ ਖੜੇ ਹੋਵੋਗੇ, ਕੋਈ ਬ੍ਰੌਂਜ਼, ਕੋਈ ਗੋਲਡ, ਕੋਈ ਸਿਲਵਰ ਜਿੱਤ ਰਿਹਾ ਹੋਊਗਾ, ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਤੁਹਾਡੇ ਘਰਦਿਆਂ ਦਾ ਫੋਨ ਆ ਜਾਊਗਾ ਕਿ ਪੁੱਤ, ਬਹੁਤ ਚੜ੍ਹਾਈ ਹੋ ਗਈ ਆਪਣੀ, ਆਪਣੇ ਇਲਾਕੇ ਦੇ ਲੋਕ ਆਪਾਂ ਨੂੰ ਆ ਕੇ ਵਧਾਈਆਂ ਦੇਣ। ਨਾਮ ਰੌਸ਼ਨ ਕਰੋ।